ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਮਿਨੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਬਹੁਤ ਹੀ ਸੋਹਣੀ ਕੰਟਰੀ ਦੇ ਵਿੱਚ ਔਰ ਅਸੀਂ ਤੁਹਾਨੂੰ ਰੀਲਸ ਪਾਵਾਂਗੇ, ਦਿਖਾਵਾਂਗੇ। ਗੈਸ ਤੁਸੀਂ ਕਰਨਾ ਅਸੀਂ ਕਿੱਥੇ ਚੱਲੇ ਹਾਂ।
ਅਸੀਂ ਥੱਕੇ ਬਹੁਤ ਹੋਏ ਆ ਤੀਜ ਫੈਸਟੀਵਲ ਤੇ। ਬਹੁਤ ਵਧੀਆ ਫੈਸਟੀਵਲ ਸੀ, ਮਜ਼ਾ ਆ ਗਿਆ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ।
ਅਸੀਂ special Thank you ਕਰਦੇ ਹਾਂ ਤੁਹਾਡਾ, ਦੇਵ ਵੀਰੇ ਦਾ ਔਰ ਸਾਰੀ ਦੇਵਗਨ ਫੈਮਿਲੀ ਦਾ, ਜਿਹਨੇ ਸਾਨੂੰ ਉੱਥੇ ਇੰਨਾ ਜ਼ਿਆਦਾ ਮਤਲਬ ਸਤਿਕਾਰ ਬਖਸ਼ਿਆ, ਇੰਨਾ ਜ਼ਿਆਦਾ ਪਿਆਰ ਬਖਸ਼ਿਆ, ਇੰਨਾ ਜ਼ਿਆਦਾ ਅਸੀਂ ਸੋਚ ਵੀ ਨਹੀਂ ਸੀ ਸਕਦੇ।
Thank you so much. ਕੱਲੇ ਕੱਲੇ ਬੰਦੇ ਦਾ।
ਇੰਨੀ ਜ਼ਿਆਦਾ ਸਾਨੂੰ ਉੱਥੇ ਖੁਸ਼ੀ ਹੋਈ ਜਾ ਕੇ। ਫਸਟ ਟਾਈਮ ਇਹੋ ਜਿਹਾ ਤੀਜ ਦਾ ਫੰਕਸ਼ਨ ਅਸੀਂ ਅਟੈਂਡ ਕੀਤਾ ਔਰ ਦੇਵ ਵੀਰੇ ਦਾ ਦਿਲੋਂ ਧੰਨਵਾਦ।
ਸਾਰਿਆਂ ਦਾ ਧੰਨਵਾਦ ਜੋ ਵੀ ਉੱਥੇ ਆਏ ਸੀ, ਜੋ ਵੀ ਸਾਨੂੰ ਮਿਲੇ, ਸਾਨੂੰ ਪਿਆਰ ਦਿੱਤਾ। ਇੱਦਾਂ ਹੀ ਪਿਆਰ ਦਿੰਦੇ ਰਹੀਓ। ਅੱਗੇ ਵੀ ਅਸੀਂ ਹੋਰ ਬਲੌਗ ਲੈ ਕੇ ਆਵਾਂਗੇ। ਮਿਨੀ ਬਲੌਗ ਨਹੀਂ, ਪੂਰਾ ਵੱਡਾ ਬਲੌਗ ਹੋਏਗਾ, ਪਰ ਪਾਰਟਸ 'ਚ ਹੋਏਗਾ। ਥੋੜ੍ਹਾ ਥੋੜ੍ਹਾ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ, ਹੋਰ ਵੀ ਗੱਲਾਂ ਬਾਤਾਂ ਕਰਾਂਗੇ ਅਸੀਂ ਤੁਹਾਡੇ ਨਾਲ ਤੇ ਰੈਗੂਲਰ ਬਲੌਗ ਆਉਣਗੇ ਹੁਣ। ਕੋਈ ਐਸੀ ਨਹੀਂ, ਵਿੱਚ ਅਸੀਂ ਬ੍ਰੇਕ ਲੈ ਲਿਆ ਸੀ ਕਾਫੀ ਲੰਬਾ, ਬਿਜ਼ੀ ਜ਼ਿਆਦਾ ਹੋ ਗਏ ਸੀ। ਕੋਈ ਗੱਲ ਨਹੀਂ, ਹੁਣ ਤੁਹਾਨੂੰ ਕਾਮੇਡੀ ਵੀਡੀਓਜ਼ ਵੀ ਮਿਲਣਗੀਆਂ, ਤੁਹਾਨੂੰ ਬਲੌਗ ਵੀ ਮਿਲੇਗਾ ਸਾਡਾ ਤੇ ਹੋਰ ਵੀ ਕੁਝ ਨਵਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ।
ਬਸ ਫੋਲੋ ਕਰਦੇ ਰਹੋ।
ਸਿਰਫ ਤੁਸੀਂ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਕਰ ਲਓ, ਸ਼ੇਅਰ ਵੀ ਕਰ ਦਿਓ, ਠੀਕ ਆ? ਜੋ ਸਾਡੀ ਕਾਮੇਡੀ ਵੀਡੀਓਜ਼ ਹੁੰਦੀਆਂ, ਉਹਨਾਂ ਨੂੰ ਸ਼ੇਅਰ ਤਾਂ ਕਰ ਦਿਆ ਕਰੋ ਯਾਰ, ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਵਾ।
ਸਪੋਰਟ ਹੁੰਦੀ ਹੈ ਸਾਡੀ।
ਹਾਂ।
ਤਾਂ ਕਿ ਸਾਨੂੰ ਐ ਹੁੰਦਾ ਕਿ ਹੋਰ ਵਧੀਆ ਜਿਹਾ ਵਧੀਆ ਲੈ ਕੇ ਆਈਏ ਕੁਝ ਤੁਹਾਡੇ ਲਈ। ਸਾਰੇ ਮੈਸੇਜ ਕਰਦੇ ਆ, ਸ਼ਾਪ ਤੇ ਆ ਕੇ ਵੀ ਮੈਨੂੰ ਕਹਿੰਦੇ ਆ, ਮੇਰੀ ਕੱਪੜੇ ਦੀ ਸ਼ਾਪ ਆ ਰੈਡੀਮੇਡ ਗਾਰਮੈਂਟਸ ਦੀ, ਉੱਥੇ ਆ ਕੇ ਵੀ ਈਵਨ ਮੈਨੂੰ ਲੇਡੀਜ਼ ਬਹੁਤ ਜ਼ਿਆਦਾ ਕੰਪੈਲ ਕਰਦੀਆਂ ਕਿ ਤੁਸੀਂ ਕਾਮੇਡੀ ਵੀਡੀਓ ਬਣਾਇਆ ਕਰੋ, ਸਾਨੂੰ ਬਹੁਤ ਅੱਛਾ ਲੱਗਦਾ, ਸਾਡਾ ਸਟ੍ਰੈਸ ਦੂਰ ਹੁੰਦਾ।
ਬਿਲਕੁਲ ਬਣਾਵਾਂਗੇ, ਤੁਹਾਡੇ ਵਾਸਤੇ ਬਣਾਵਾਂਗੇ, ਪਰ ਅਸੀਂ ਬਣਾਵਾਂਗੇ, ਤੁਸੀਂ ਸਿਰਫ ਸ਼ੇਅਰ ਕਰਨਾ ਉਹਨਾਂ ਆਪਣੇ ਫਰੈਂਡਸ ਦੇ ਵਿੱਚ, ਸਰਕਲਸ ਜੋ ਵੀ ਤੁਹਾਡਾ ਰਿਲੇਟਿਵਸ ਨੇ, ਬਸ ਸ਼ੇਅਰ ਕਰ ਦਿਓ, ਬਸ ਸਬਸਕ੍ਰਾਈਬ ਕਰ ਦਿਓ, ਬਸ ਹੋਰ ਸਾਨੂੰ ਕੁਝ ਨਹੀਂ ਚਾਹੀਦਾ। Thank you so much. ਮਿਲਦੇ ਹਾਂ ਪੂਰੀ ਡਿਟੇਲ ਦੇ ਨਾਲ ਬਲੌਗ ਦੇ ਵਿੱਚ ਤੇ ਕਿਸ ਕੰਟਰੀ ਜਾ ਰਹੇ ਹਾਂ, ਕਿੱਦਾਂ ਸਾਨੂੰ ਇਹ ਮੌਕਾ ਮਿਲਿਆ, ਇਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਬਸ ਬਣੇ ਰਹੀਓ, ਥੋੜ੍ਹੇ ਥੋੜ੍ਹੇ ਪਾਰਟਸ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਤੇ ਪੂਰੀ ਡਿਟੇਲ ਅੱਗੇ ਤੁਹਾਨੂੰ ਮਿਲ ਜੂਗੀ। ਮਿਲਦੇ ਹਾਂ ਨੈਕਸਟ ਬਲੌਗ 'ਚ।
ਬਾਏ, ਟਿਲ then.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।